ਬਹੁਤ ਡਰਾਉਂਦਾ ਵਾ, ਸਾਰਿਆਂ ਨੂੰ ਕਹਿੰਦਾ ਵਾ ਕਿ ਮੈਨੂੰ ਬਾਈ ਜੀ ਬਾਈ ਜੀ ਹੀ ਕਹੋ, ਅਸੀਂ ਬਾਈ ਜੀ ਨਹੀਂ ਕਹਿ ਸਕਦੇ।
ਹਾਂਜੀ, ਮੇਰਾ ਨਾਮ ਰਾਜਵੀਰ ਕੌਰ ਆ।
ਕਿੱਥੇ ਰਹਿੰਦੇ ਹੋ?
ਮੈਂ ਬਾਬਾ ਸੰਧੀਲਾ ਕਲੋਨੀ ਪਿੰਡ ਧਾਂਦਰੇ ਦੀ ਵਾਸੀ ਆ।
ਕੀ ਮਾਮਲਾ?
ਮਾਮਲਾ ਜੀ ਇਹ ਆ, ਇਹ ਜਿਹੜੇ ਸਾਡੇ ਗਵਾਂਢੀ ਮਨਦੀਪ ਸਿੰਘ ਆ, ਇਹ ਸ਼ਿਮਲਾਪੁਰੀ ਤੋਂ ਆਏ ਆ। ਇਹ ਕੋਈ ਜਨਾਨੀ ਨਹੀਂ ਦੇਖਦੇ, ਕੋਈ ਬੱਚਾ ਨਹੀਂ ਦੇਖਦੇ, ਕੋਈ ਬੁੜਾ ਜਵਾਨ ਕੁਛ ਨਹੀਂ ਇਹ ਦੇਖਦੇ। ਇਹ ਸਾਰਿਆਂ ਦੇ ਸਾਹਮਣੇ ਨੰਗਾ ਡਾਂਸ ਕਰਦੇ ਆ। ਇਹਨਾਂ ਦੀ ਫੈਮਿਲੀ ਜਿਹੜੀ ਆ ਪੂਰੀ ਜਿਹੜੀ ਆ ਲੜਾਈ ਝਗੜਿਆਂ ਦੇ ਉੱਤੇ ਮਾਹਿਰ ਆ ਤੇ ਇਹ ਜਦੋਂ ਦੇਖਦੇ ਇੱਟਾਂ ਬੱਟੇ ਚਲਾਉਣੇ ਸ਼ੁਰੂ ਕਰ ਦਿੰਦੇ ਆ। ਕੱਲ੍ਹ ਇਹਨਾਂ ਨੇ ਮੇਰੇ ਘਰ ਦੇ ਉੱਤੇ ਵਾਰ ਕੀਤਾ। ਮੇਰੇ ਦਰਵਾਜ਼ੇ ਜਿਹੜੇ ਆ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ, ਦਾਅ ਦੇ ਨਾਲ ਮੇਰੇ ਲੋਹੇ ਦੇ ਗੇਟ ਇਹਨਾਂ ਨੇ ਭੰਨ ਦਿੱਤੇ। ਉਸ ਤੋਂ ਬਾਅਦ ਸਿਲੰਡਰ ਨੂੰ ਅੱਗ ਲਾ ਕੇ ਇਹਨਾਂ ਨੇ ਗੇਟ ਦੇ ਉੱਤੋਂ ਦੀ ਮੇਰੇ ਘਰ ਸੁੱਟੀ ਤੇ ਉਹ ਅਸੀਂ ਫਟਾਫਟ ਅੱਗ ਬੁਝਾਈ। ਬੁਝਾ ਕੇ ਤਾਂ ਇਹ ਦੁਬਾਰਾ ਫੇਰ ਸਿਲੰਡਰ ਚੱਕ ਕੇ ਲੈ ਗਿਆ, ਜਿਹਦੀ ਕਿ ਵੀਡੀਓ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕੈਮਰੇ ਲੱਗੇ ਹੋਏ ਸੀਗੇ ਤੇ ਉੱਥੇ ਦੀ ਵੀਡੀਓ ਆ। ਉਹਨਾਂ ਦੇ ਘਰ ਜਾ ਕੇ ਛੋਟਾ ਜਿਹਾ ਬੱਚਾ, ਇਹਨੇ ਸਿਲੰਡਰ ਜਲਾ ਕੇ ਉਹਨਾਂ ਦੇ ਘਰ ਅੰਦਰ ਸੁੱਟ ਦਿੱਤਾ। ਨਾਲ ਇੱਕ ਹੋਰ ਸਿਲੰਡਰ ਸੀਗਾ, ਇਹ ਫਟ ਵੀ ਸਕਦਾ ਸੀਗਾ। ਸਾਨੂੰ ਇਹਨਾਂ ਤੋਂ ਖਤਰਾ ਆ। ਪਲੀਜ਼ ਸਾਡੀ ਜਿਹੜੀ ਆ ਜਾਨ ਦੀ ਰੱਖਿਆ ਕੀਤੀ ਜਾਵੇ ਤਾਂ ਇਹਨਾਂ ਦੇ ਉੱਤੇ ਪੰਜ ਜਾਣੇ ਮੈਂਬਰ ਆ, ਇਹਨਾਂ ਦੇ ਪੰਜਾਂ ਦੇ ਉੱਤੇ ਸਖਤ
ਇਹਨਾਂ ਤੇ ਕਾਰਵਾਈ ਕਰੀ ਜਾਵੇ।
ਪੁਲਿਸ ਕਮਿਸ਼ਨਰ ਸਾਹਿਬ ਨੇ ਕੀ ਕਿਹਾ?
ਕਾਰਵਾਈ ਕੀਤੀ ਜਾਵੇ। ਹਾਂਜੀ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਵੀ ਅਸੀਂ ਉਹਨਾਂ ਨੂੰ ਵੀਡੀਓ ਦਿਖਾਈ ਆ, ਉਹਨਾਂ ਨੇ ਭਰੋਸਾ ਦਵਾਇਆ ਕਿ ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਅਰੈਸਟ ਕੀਤਾ ਜਾਏਗਾ।
ਮੇਰਾ ਨਾਮ ਜੰਗੀਰ ਸਿੰਘ ਹੈ ਜੀ।
ਕਿੱਥੇ ਰਹਿੰਦੇ ਹੋ?
ਮੈਂ ਬਾਬਾ ਸੰਧੀਲਾ ਕਲੋਨੀ, ਪਿੰਡ ਧਾਂਦਰਾ।
ਧਾਂਦਰਾ।
ਹਾਂ, ਉੱਥੇ ਰਹਿਣਾ ਜੀ।
ਕੀ ਮਾਮਲਾ ਜੀ?
ਅੱਜ ਤੁਸੀਂ ਸੀਪੀ ਆਫਿਸ ਆਏ ਹੋ, ਮਾਮਲਾ ਕੀ ਹੈ?
ਹਾਂਜੀ, ਅਸੀਂ ਐਪਲੀਕੇਸ਼ਨ ਦਿੱਤੀ ਹੈ। ਬੰਦੇ ਨੇ ਸਾਨੂੰ ਪੂਰੇ 5 ਸਾਲ ਤੋਂ ਪਰੇਸ਼ਾਨ ਕੀਤਾ ਹੋਇਆ।
ਕੌਣ ਬੰਦਾ?
ਇਹ ਹੈਗਾ ਮਨਦੀਪ ਸਿੰਘ ਹੈਗਾ, ਮਨੀ ਨਾਮ ਇਹਦਾ, ਤੇ ਇਹਦੀ ਮੰਮੀ, ਇਹਦੀ ਭੈਣ, ਇਹਦਾ ਜੀਜਾ, ਪੂਰੇ 5 ਜਣੇ ਆ।
ਸਾਡਾ ਗੁਆਂਢੀ।
ਕਾਰਨ ਕੀ ਹੈ, ਕਿਉਂ ਪਰੇਸ਼ਾਨ ਕੀਤਾ?
ਕਾਰਨ ਕੀ ਹੈ ਜੀ, ਇਹ ਬਦਮਾਸ਼ੀ ਕਰਦਾ। ਜਿਹੜਾ ਵੀ ਕੋਈ ਮਾੜੀ ਜੀ ਕੋਈ ਗੱਲ ਹੋਵੇ, ਕਿਰਪਾਨਾਂ ਕੱਢਦਾ, ਬਰਛੇ ਕੱਢਦਾ, ਕੰਪਲੇਂਟਾਂ ਕਰਦਾ ਵੀ ਮੈਂ ਜਿੱਥੇ ਮਰਜ਼ੀ ਕਰਾਓ ਮੈਨੂੰ, ਮੈਂ ਡਰਦਾ ਨਹੀਂ ਕਿਸੇ ਤੋਂ, ਪੁਲਿਸ ਦਿਓ, ਥਾਣੇ ਦਿਓ, ਜੋ ਮਰਜ਼ੀ ਕਰੋ। ਇਹ ਧਮਕੀਆਂ ਦਿੰਦਾ, ਸਾਨੂੰ ਪਰੇਸ਼ਾਨ ਕਰਦਾ, ਸਾਡੇ ਬੱਚਿਆਂ ਨੂੰ ਪਰੇਸ਼ਾਨ ਕਰਦਾ।
ਕਾਰਨ?
ਕਾਰਨ ਕੀ, ਬਦਮਾਸ਼ਬਾਸ਼ੀ ਕਰਦਾ ਜੀ। ਸ਼ਿਮਲਾਪੁਰੀ ਤੋਂ ਆਇਆ ਹੋਇਆ ਬੰਦਾ ਇਹ।
ਤੁਸੀਂ ਲੋਕਲ ਥਾਣੇ ਨੂੰ ਪਹਿਲੇ ਸੰਪਰਕ?
ਨਹੀਂ, ਹਲੇ ਸੰਪਰਕ ਨਹੀਂ ਕੀਤਾ ਜੀ।
ਤੁਸੀਂ ਕਮਿਸ਼ਨ ਨੂੰ ਗਏ, ਪਹਿਲੇ ਲੋਕਲ ਥਾਣੇ ਨੂੰ ਗਏ?
ਲੋਕਲ ਵਾਲੇ ਸੁਣਦੇ ਨਹੀਂ ਜੀ।
ਗਏ ਹੋ ਤੁਸੀਂ?
ਤੁਸੀਂ ਗਏ ਨਹੀਂ ਫਿਰ ਸੁਣੋ।
ਦੱਸੋ 12।
ਨਹੀਂ, ਅਸੀਂ 112 ਤੇ ਕੰਪਲੇਂਟ ਕੀਤੀ।
112 ਤੇ ਕੰਪਲੇਂਟ ਕੀਤੀ ਹੈ, 3 ਘੰਟੇ ਸਾਡੇ ਕੋਲੇ ਕੋਈ ਨਹੀਂ ਆਇਆ। ਠੀਕ ਹੈ, ਔਰ ਸਾਡੀ ਕੰਪਲੇਂਟ 12:30 ਵਜੇ ਦੀ ਹੋਈ ਹੈ 112 ਤੇ। ਹੁਣ ਅਸੀਂ ਸੀਪੀ ਦੇ ਪੇਸ਼ ਹੋਏ ਹਾਂ।
ਸਾਰਾ ਮਹੱਲਾ ਇਕੱਠਾ ਹੋ ਗਿਆ?
ਸਾਰੇ ਮਹੱਲੇ ਦੇ ਸਾਈਨ ਹੋਏ ਜੀ, ਅਸੀਂ ਐਪਲੀਕੇਸ਼ਨ ਲਿਖ ਕੇ ਲਿਆਏ ਹਾਂ। ਹੁਣ ਸੀਪੀ ਦਿੱਤੀ ਹੋਈ ਹੈ ਜੀ।
ਹਾਂਜੀ, ਮਹੱਲਾ ਇਕੱਠਾ
ਕੀ ਚਾਹੁੰਦੇ ਹੁਣ, ਕੀ ਚਾਹੁੰਦੇ?
ਚਾਹੁੰਦੇ ਜੀ ਸਾਨੂੰ ਇਸ ਬੰਦੇ ਤੋਂ ਖਤਰਾ ਜੀ, ਪੂਰੇ 5 ਸਾਲ ਦਾ। ਪੂਰੇ 5 ਸਾਲਾਂ ਦੇ ਵਿੱਚ ਜਿੰਨੀਆਂ ਇਹਦੀਆਂ ਲੜਾਈਆਂ, ਜਿੰਨੀਆਂ ਕਿਰਪਾਨਾਂ ਕੱਢੀਆਂ, ਬਰਛੇ ਕੱਢੇ, ਸਾਰੀਆਂ ਸਾਡੇ ਕੋਲੇ ਵੀਡੀਓ, ਫੋਟੋਆਂ, ਰਿਕਾਰਡਿੰਗਾਂ ਹੈਗੀਆਂ।
ਇਕੱਲਾ ਹੀ ਪਰੇਸ਼ਾਨ ਕਰ ਰਿਹਾ?
ਇਕੱਲਾ ਹੀ ਪਰੇਸ਼ਾਨ ਹੈ ਜੀ।
ਅੱਛਾ, ਕਿਸ ਤਰੀਕੇ ਨਾਲ ਪਰੇਸ਼ਾਨ?
ਕਾਰਨ ਹੁਣ ਇਹ 15 ਦਿਨ ਤੋਂ ਇਹ ਪਰੇਸ਼ਾਨੀ ਜੀ, ਇਹਦੀ ਮਾਂ ਨਾ ਗਲੀ 'ਚ ਸਾਡਾ ਮੋੜ ਪੈਂਦਾ, ਉੱਥੇ ਪਾਣੀ ਡੋਲਦੀ ਹੈ, ਸਾਡਾ ਨਿਕਲਣਾ ਬਹੁਤ ਮੁਸ਼ਕਲ ਹੋ ਰਿਹਾ। ਉਹ ਪਾਣੀ ਦੀ ਵਜ੍ਹਾ ਕਰਕੇ ਜੇ ਅਸੀਂ ਰੋਕਦੇ ਹਾਂ ਤਾਂ ਕਿਰਪਾਨਾਂ ਕੱਢ ਲੈਂਦੇ ਆ। ਉਹਦੇ ਪਾਣੀ ਦੀਆਂ ਫੋਟੋ, ਪਾਣੀ ਦੇ ਵੀਡੀਓ ਸਾਡੇ ਕੋਲੇ ਸਾਰੀਆਂ ਹੈਗੀਆਂ।
ਧਾਂਦਰਾ ਪਿੰਡ ਚ ਉਹ ਕੀ?
ਧਾਂਦਰਾ ਪਿੰਡ ਤੋਂ ਬਾਹਰ, ਧਾਂਦਰਾ ਪਿੰਡ ਤੋਂ ਬਾਹਰ ਸਾਡੀ ਕਲੋਨੀ ਆ, 50 ਘਰਾਂ ਦੀ ਕਲੋਨੀ ਆ, ਬਾਬਾ ਸੰਧੀਲਾ ਕਲੋਨੀ।
ਕਾਰਪੋਰੇਸ਼ਨ ਚ ਆਉਂਦੇ ਹੋ?
ਕਾਰਪੋਰੇਸ਼ਨ 'ਚ ਨਹੀਂ ਆਉਂਦੇ, ਅਸੀਂ ਪਿੰਡ 'ਚ ਆਉਂਦੇ ਹਾਂ।
ਆਉਂਦੇ ਪਿੰਡ ਚ?
ਹਾਂਜੀ।
ਸਿਲੰਡਰ ਦਾ ਕੀ ਮਾਮਲਾ?
ਸਿਲੰਡਰ ਰਾਤੀ ਜੀ, ਇਸ ਤੋਂ ਬਾਅਦ ਜਦੋਂ ਇਹਨੇ ਕੀਤਾ ਸੀ ਸਾਰੇ ਟਿਕ ਗਏ। ਇਹਨੇ ਕੀ ਕਿਹਾ, ਮੈਂ ਤਾਂ ਸਾਰੇ ਮਹੱਲੇ ਨੂੰ ਅੱਗ ਲਾਊਂਗਾ, ਜਿਹਨੇ ਆਉਣਾ ਆਜੋ ਲੜੋ। ਸਾਡੇ ਚਲੋ ਸਾਰੇ ਜਣੇ ਆਪੋ ਆਪਣੀ ਲੋਹੜੀ ਮਨਾ ਰਹੇ ਸੀ, ਸਾਰੇ ਅੰਦਰ ਸੀਗੇ। ਕਿਰਪਾਨਾਂ ਮਾਰੀਆਂ, ਨਿਕਲੋ ਬਾਹਰ, ਜਿਹੜਾ ਬਦਮਾਸ਼ ਆ ਨਿਕਲੋ ਬਾਹਰ, ਮੈਂ ਤਾਂ ਇੱਦਾਂ ਹੀ ਕਰੂੰਗਾ, ਮੈਂ ਤਾਂ ਇੱਦਾਂ ਹੀ ਕਰੂੰਗਾ। ਉਹਦੇ ਸਾਰੀਆਂ ਰਿਕਾਰਡਿੰਗਾਂ ਤੁਹਾਨੂੰ ਭੇਜ ਦਿੰਦੇ ਜੀ।
ਨਸ਼ਾ ਕਰਦਾ ਹੈ?
ਨਸ਼ਾ ਸਾਨੂੰ ਨਹੀਂ ਪਤਾ ਜੀ ਕੀ ਕਰਦਾ ਇਹ।
ਕਰਦਾ ਹੈ ਵੈਸੇ?
ਹਾਂ, ਕਰਦਾ ਜੀ, ਨਸ਼ੇ ਨੁਸ਼ੇ ਵੇਚਦੇ, ਸ਼ਿਮਲਾਪੁਰੀ ਤੋਂ ਆਏ ਹੋਏ ਜੀ, 2 ਨੰਬਰ ਦਾ ਕੰਮ ਕਰਦੇ ਆ।
ਓਕੇ।
ਹੁਣ ਤੁਹਾਨੂੰ ਕੀ ਕਿਹਾ ਉਹਨਾਂ ਨੇ?
ਅਸੀਂ ਐਪਲੀਕੇਸ਼ਨ ਦਿੱਤੀ ਹੈ ਜੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਕਾਰਵਾਈ ਕਰਦੇ ਹਾਂ।
ਆਪਣੀਆਂ ਤੇ ਇਹਦੀ ਬੇਟੀਆਂ ਹੀ ਆ ਦੋ, ਇੱਕ ਦਾ ਵਿਆਹ ਹੋ ਗਿਆ, ਇੱਕ ਬੇਟੀ ਆ। ਇਹ ਮਹੱਲੇ ਮਹੱਲੇ ਦੇ ਕੋਈ ਲੋਕ ਨਹੀਂ ਹੈਗੇ, ਕਿਸੇ ਨੇ ਇਹਨਾਂ ਦੇ ਸਾਈਨ ਨਹੀਂ ਕੀਤੇ, ਇਹਨਾਂ ਨੇ ਆਪੇ ਹੀ ਸਾਈਨ ਕੀਤੇ ਆ।
ਨਹੀਂ, ਮਹੱਲੇ ਤੋਂ ਕਾਫੀ ਇਕੱਠੇ ਹੋ ਕੇ ਆਏ ਸੀ ਲੋਕ। ਕਮਿਸ਼ਨਰ ਨੂੰ ਕੰਪਲੇਨ ਦਿੱਤੀ ਹੈਗੀ?
ਮੈਂ ਹਾਂਜੀ, ਮੈਂ ਮਹੱਲੇ ਦੇ ਵਿੱਚ ਗਈ ਸੀਗੀ, ਮੈਨੂੰ ਸਾਰਿਆਂ ਨੇ ਉਹਨਾਂ ਨੇ ਦੱਸਿਆ ਵੀ ਅਸੀਂ ਕੋਈ ਸਾਈਨ ਨਹੀਂ ਕੀਤੇ। ਇਹਨਾਂ ਨੇ ਆਪੇ ਹੀ ਪੰਜ ਚਾਰ ਬੰਦੇ ਆ, ਤਿੰਨ ਚਾਰ ਉਹਦੇ ਘਰ ਦੇ, ਤਿੰਨ ਚਾਰ ਉਹਦੇ, ਇਹਨਾਂ ਨੇ 10-12 ਆਪੇ ਇਕੱਠੇ ਕਰਕੇ ਸਾਈਨ ਕਰਕੇ ਆਪਣੀ ਮਰਜ਼ੀ ਨਾਲ ਦੇ ਦਿੱਤੇ ਆ।
ਜਿਹੜੇ ਪੁਲਿਸ ਅਧਿਕਾਰੀਆਂ ਕੋਲ ਚੀਜ਼ ਚਲੀ ਗਈ ਹੈ, ਉਹਨੂੰ ਕੀ ਕਹੋਗੇ ਤੁਸੀਂ ਫਿਰ?
ਅਸੀਂ ਪੁਲਿਸ ਅਧਿਕਾਰੀਆਂ ਕੋਲੇ ਤਿੰਨ ਵਾਰੀ ਕੰਪਲੇਂਟ ਕੀਤੀ ਹੈ। 3 ਨਵੰਬਰ ਨੂੰ ਕੀਤੀ ਸੀਗੀ ਅਤੇ 10 ਜਨਵਰੀ ਨੂੰ ਕੀਤੀ, ਫਿਰ ਰਾਤ 13 ਜਨਵਰੀ ਨੂੰ ਰਾਤੀ ਮੈਂ 10 ਵਜੇ ਫਿਰ ਕਰਾ ਕੇ ਆਈ ਕੰਪਲੇਂਟ।
ਤੇ ਉਹ ਸੀਸੀਟੀਵੀ ਦੇ ਵਿੱਚ ਆ ਰਿਹਾ, ਸਿਲੰਡਰ ਲੈ ਕੇ ਅੱਗ ਲਗਾ ਰਿਹਾ।
ਨਹੀਂ ਸਰ, ਇਹ ਤਾਂ ਉਹ ਆਪਣੇ ਜਦੋਂ 25-30 ਜਾਣੇ ਉਹਨੂੰ ਪੈ ਗਏ ਅਤੇ ਉਹ ਆਪਣਾ ਤਾਂ ਬਚਾਅ ਕਰਨਾ ਹੀ ਸੀ ਉਹਨੇ ਕਿਸੇ ਤਰੀਕੇ ਨਾਲ। ਉਹ ਕਹਿੰਦਾ ਮੈਨੂੰ ਕਿਰਪਾਨਾਂ ਮਾਰਨਗੇ, ਸਾਡੇ ਗੇਟਾਂ 'ਚ ਕਿਰਪਾਨਾਂ ਮਾਰੀਆਂ ਇਹਨਾਂ ਨੇ, ਸਾਰਾ ਗੇਟ ਤੋੜਿਆ ਇਹਨਾਂ ਨੇ, ਟੀਨਾਂ ਤੋੜ ਦਿੱਤੀਆਂ ਸਾਡੀਆਂ, ਇੱਟਾਂ ਮਾਰ ਕੇ ਦਿਛਾਂ ਪੱਟ ਦਿੱਤੀਆਂ ਇਹਨਾਂ ਨੇ, ਅੰਦਰ ਵੜ ਕੇ ਸਾਡੇ ਹਮਲਾ ਕੀਤਾ। ਸਾਡੇ ਅੰਦਰ ਸਾਰੇ ਜਾ ਕੇ ਦੇਖ ਲਓ ਤੁਸੀਂ, ਇੱਟਾਂ ਖਿਲਰੀਆਂ ਪਈਆਂ, ਟੀਨਾਂ ਤੋੜੀਆਂ ਪਈਆਂ।
ਤੁਹਾਡੇ ਵੱਲੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਇਸ ਵਿਸ਼ੇ ਤੇ?
ਪੁਲਿਸ ਨੂੰ ਜਾਣਕਾਰੀ ਦਿੱਤੀ ਆ। ਮੈਂ ਰਾਤੀ 10 ਵਜੇ ਮੁਲਾਜ਼ਮਾਂ ਕੋਲੇ ਗਈ ਸੀਗੀ, ਬਸੰਤ ਚੌਂਕੀ ਕੰਪਲੇਂਟ ਕੀਤੀ ਸੀਗੀ। ਉਹ ਕਹਿੰਦੇ ਜੀ ਸਾਡੇ ਕੋਲ ਮੁਲਾਜ਼ਮ ਨਹੀਂ ਹੈਗੇ, ਸਾਡੇ ਕੋਲ ਦੋ ਅਸੀਂ, ਮੈਂ ਇਕੱਲਾ ਮੁਲਾਜ਼ਮ ਆ, ਮੈਂ ਤੁਹਾਡੇ ਪਿੱਛੋਂ ਚੌਂਕੀ ਨੂੰ ਤਾਲਾ ਲਾ ਕੇ ਨਹੀਂ ਜਾ ਸਕਦਾ। ਬਲਵਿੰਦਰ ਹੌਲਦਾਰ ਸੀਗਾ ਉਸ ਟਾਈਮ 'ਤੇ ਮੌਕੇ 'ਤੇ ਰਾਤੀ।
ਇਸ ਟਾਈਮ ਕਿਤੇ ਪੁਲਿਸ ਨੂੰ ਦੁਬਾਰਾ ਮਿਲਿਓ ਤੁਸੀਂ?
ਦੁਬਾਰਾ ਅੱਜ 5 ਵਜੇ ਦਾ ਟਾਈਮ ਹੈਗਾ ਵਾ, ਪ੍ਰਿਤਪਾਲ ਪਾਸਟਰ ਜਿਹੜੇ ਹੈਗੇ ਇੰਚਾਰਜ ਬਸੰਤ ਐਵੀਨਿਊ ਬਸੰਤ ਦੇ ਵਿੱਚ, ਉਹਨਾਂ ਨਾਲ ਕਿਹਾ ਉਹਨਾਂ ਨੇ ਵੀ 5 ਵਜੇ ਤੱਕ ਵੀ ਉਹਨਾਂ ਨੂੰ ਅਸੀਂ ਮਿਲਾਂਗੇ ਜਾ ਕੇ।
ਕਿਹੜੇ ਥਾਣੇ ਦਾ? ਠੀਕ।
ਪਹਿਲਾਂ ਵੀ ਮੈਂ ਤਿੰਨ ਵਾਰੀ ਕੰਪਲੇਂਟ ਕੀਤੀ ਵੇ, ਉਹਨਾਂ ਤੱਕ ਵੱਡੇ ਸਾਹਿਬ ਤੱਕ ਤਾਂ ਕੰਪਲੇਂਟ ਜਾਂਦੀ ਨਹੀਂ ਹੈਗੀ। ਇਹਦੇ ਵੀ ਆਪਣੇ ਕੇਜਰੀਵਾਲ ਜਿਹੜੇ ਸਾਹਿਬ ਹੈਗੇ ਨੇ, ਉਹਨਾਂ ਨਾਲ ਇਹਦੀਆਂ ਰਾਜਵੀਰ ਦੀਆਂ ਫੋਟੋ ਆ, ਉਹ ਦਿਖਾ ਕੇ ਸਾਨੂੰ ਇਹ ਪਰੇਸ਼ਾਨ ਕਰਦੀ ਐ। MLA ਦੀਆਂ ਧਮਕੀਆਂ ਦਿੰਦੀ ਆ, MLA Sangowali ਆ ਜਿਹੜੇ, ਉਹਨਾਂ ਦੀਆਂ ਧਮਕੀਆਂ ਦੇ ਕੇ ਸਾਨੂੰ ਪਰੇਸ਼ਾਨ ਕਰਦੀ ਹੈ। ਉਹ ਕਹਿੰਦੀ ਵੀ ਮੇਰੀ ਉਹ ਸਪੋਰਟ ਕਰਦੇ, ਉਹ ਕਹਿੰਦੇ ਜੋ ਮਰਜ਼ੀ ਕਰ ਲੈ, ਜਿਹਨੂੰ ਮਰਜ਼ੀ ਵੱਢ ਦੇ, ਅਸੀਂ ਤੇਰੇ ਨਾਲ ਹੈਗੇ ਹਾਂ। ਵੀ ਉਹ ਮੇਰੀ ਫੁੱਲ ਸਪੋਰਟ ਕਰਦੇ ਨੇ। ਸਾਨੂੰ ਨਹੀਂ ਪਤਾ ਵੀ ਇਹ ਉਹਨਾਂ ਦਾ ਝੂਠਾ ਨਾਮ ਲੈ ਕੇ ਉਹਨਾਂ ਨੂੰ ਬਦਨਾਮ ਕਰਦੀ ਹੈ ਕਿ ਜਾਂ ਉਹ ਇਹਦੇ ਨਾਲ ਉਹ ਸਹਿਮਤੀ ਇਹਦੀ ਕਰਦੇ ਨੇ ਪੁਲਿਸ ਵਾਲਿਆਂ ਦੇ ਨਾਲ। ਸਾਨੂੰ ਨਹੀਂ ਪਤਾ ਇਹਦਾ ਕੀ ਰਿਸ਼ਤਾ ਹੈਗਾ ਵੀ ਉਹ ਉਹਨਾਂ ਨੂੰ ਫੋਨ ਪਹਿਲਾਂ ਹੀ ਕਰ ਦਿੰਦੇ ਨੇ ਵੀ ਤੇਰੇ 'ਤੇ ਕੰਪਲੇਂਟ ਆ ਗਈ। ਜਦੋਂ ਅਸੀਂ 112 ਨੰਬਰ 'ਤੇ ਤਿੰਨ ਵਾਰੀ ਕੰਪਲੇਂਟ ਕੀਤੀ, ਪੁਲਿਸ ਵਾਲਿਆਂ ਨੇ ਸਾਡੀ ਕੰਪਲੇਂਟ ਕਲੋਜ਼ ਕਰਤੀ, ਪਰ ਆਏ ਨਹੀਂ ਹੈਗੇ ਸਾਡੇ ਕੋਲੇ। ਇਹਨੇ ਰਾਜਵੀਰ ਨੇ ਸਾਡੇ ਸਾਹਮਣੇ ਦੋ ਵਾਰੀ ਫੋਨ ਕੀਤਾ, ਕਹਿੰਦੀ ਜਿੰਨਾ ਚਿਰ ਇਹਨਾਂ 'ਤੇ ਹਮਲਾ ਹੁੰਦਾ, ਇਹਨਾਂ ਦੇ ਵੱਜਦੀਆਂ, ਅਸੀਂ ਕੋਠੇ ਚੜ੍ਹ ਕੇ ਮਾਰਾਂਗੇ, ਅੰਦਰ ਦੀ ਵਾੜਾਂਗੇ, ਤੁਸੀਂ ਓਨੀ ਦੇਰ ਆਉਣਾ ਨਹੀਂ ਹੈਗਾ। ਅਸੀਂ ਬਹੁਤ ਪਰੇਸ਼ਾਨ ਆ। ਮੇਰੇ ਬੇਟੇ ਨੂੰ ਪਹਿਲਾਂ ਨਵੰਬਰ 2 ਤਰੀਕ ਨੂੰ ਇਹਨਾਂ ਨੇ 13 ਨਗਰ 'ਚ 7-8 ਮੁੰਡਿਆਂ ਨੇ ਘੇਰਿਆ। ਅਸੀਂ ਉਦੋਂ ਵੀ ਪੁਲਿਸ ਚੌਂਕੀ ਜਾ ਕੇ ਕੰਪਲੇਂਟ ਕੀਤੀ, ਇਹਨਾਂ ਨੇ ਸਾਡਾ ਕੋਈ ਨਹੀਂ ਮਸਲਾ ਹੱਲ ਕੀਤਾ। ਦੀਵਾਲੀ ਤੋਂ ਅਗਲੇ ਦਿਨ 20-25 ਮੁੰਡੇ ਕਿਰਪਾਨਾਂ ਲੈ ਕੇ ਆਏ, ਫਿਰ ਸਾਡੇ ਘਰੇ ਹਮਲਾ ਕੀਤਾ ਸੀ, ਫਿਰ ਕੰਪਲੇਂਟ ਕੀਤੀ, ਇਹਨਾਂ ਨੇ ਫਿਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਦੋ ਮੋਬਾਇਲ ਖੋਹ ਕੇ ਲੈ ਗਏ ਸੀਗੇ। ਕੱਲ੍ਹ ਫਿਰ ਆ ਸਾਡਾ ਜਵਾਈ, ਇਹਦੀ ਪੱਗ ਲਾਹ ਲਈ ਇਹਨਾਂ ਨੇ, ਇਹਦਾ ਮੋਬਾਇਲ ਖੋਹ ਕੇ ਲੈ ਗਏ ਅਤੇ ਉਹ ਵੀ ਇਹਨਾਂ ਨੇ ਕੁਛ ਨਹੀਂ ਕੀਤਾ। ਅਸੀਂ ਕੱਲ੍ਹ ਵੀ ਲਿਖਾਇਆ ਵੀ ਮੋਬਾਇਲ ਖੋਹ ਲਿਆ, ਨੰਬਰ ਵੀ ਦਿੱਤਾ, ਉਹਨਾਂ ਨੇ ਸੁੱਚ ਆਫ ਕਰ ਲਿਆ, ਰਾਤ ਨੰਬਰ ਚੱਲਦੇ ਸੀਗੇ। ਇਹ ਗੁਰਜੀਤ ਆੜਤੀਆ ਆ, ਉਹਦੇ ਭਤੀਜੇ ਦਾ ਸੀਗਾ ਰਾਤ ਉਹ ਕੋਈ ਸੁਖਰਾਜ ਦੇ ਨਾਲ ਰੌਲਾ, ਉਹ ਉਹਦੇ ਨਾਲ ਗੱਲਬਾਤ ਕਰਨ ਆਇਆ ਅਤੇ ਉਹਨੇ ਸਾਡੇ ਹੀ ਦਾਤ ਮਾਰਤੇ ਅਤੇ ਨਾਲੇ ਸਾਡੇ ਪ੍ਰਾਹੁਣੇ ਦੀ ਪੱਗ ਲਾਹਤੀ।
Sir, mobile.
ਉਹਦੀ ਚਾਚੀ ਮੋਬਾਇਲ ਲੈ ਗਈ ਸਾਡਾ ਫੜ ਕੇ, ਕਹਿੰਦੀ ਤੁਸੀਂ ਵੀਡੀਓ ਬਣਾਉਂਦੇ, ਮੈਂ ਵੀਡੀਓ ਕੱਟਣੀ ਆ। ਹੁਣ ਸਾਨੂੰ ਉਹ ਕਹਿ ਰਹੀ ਆ ਵੀ ਤੁਸੀਂ ਆਪ ਤੇਰੀ ਮੰਮੀ ਆਵੇ ਘਰੇ, ਆ ਕੇ ਫੋਨ ਲੈ ਜਾਵੇ। ਮੁੰਡਾ ਮੇਰਾ ਬੇਟਾ ਵੱਡਾ ਗਿਆ ਸੀ, ਉਹਨੂੰ ਨਹੀਂ ਫੋਨ ਦਿੱਤਾ। ਮੈਂ ਮੁਹੱਲੇ 'ਚੋਂ ਕਿਸੇ ਨੂੰ ਭੇਜਿਆ ਸੀ, ਉਹਨੇ ਉਹਨੂੰ ਵੀ ਨਹੀਂ ਦਿੱਤਾ। ਉਹ ਵੀ ਸਾਡੇ ਨਾਲ ਜਾਣ ਬੁੱਝ ਕੇ ਝਗੜਾ ਕਰਨਾ ਚਾਹੁੰਦੇ ਨੇ ਅਤੇ ਪੁਲਿਸ ਵਾਲਿਆਂ ਤੋਂ ਰਾਜਵੀਰ ਜਿਹੜੀ ਆ ਮੇਰੇ ਬੇਟੇ 'ਤੇ ਝੂਠਾ ਪਰਚਾ ਕਰਵਾਉਣਾ ਚਾਹੁੰਦੀ ਹੈ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਹਾਂਜੀ, ਕੀ ਮਾਮਲਾ ਹੋਇਆ ਤੁਹਾਡੇ ਨਾਲ?
ਸਰ ਸਰ ਮਾਮਲਾ ਇੱਦਾਂ ਹੈ ਸਰ, ਮੈਂ ਨਾ 8:30 9 ਵਜੇ ਦੀ ਗੱਲ ਹੈ ਸਰ, ਮੈਂ ਨਾ ਇਹਨਾਂ ਦੇ ਘਰ ਗਿਆ, ਮੇਰੇ ਆਪਣਾ ਸਹੁਰੇ ਨੇ, ਇਹਨਾਂ ਦੇ ਘਰ ਗਿਆ ਸਰ। ਮੈਨੂੰ ਨਾ ਇੱਥੇ ਖਾਲੀ ਜਾ ਬਾਹਰ ਬਾਈਕ ਲਾਈ, ਅੰਦਰ ਮੈਂ ਖੜ੍ਹੇ ਹਾਂ ਸਰ, ਮੈਨੂੰ ਤਿੰਨ ਚਾਰ ਮੁੰਡੇ ਪੈ ਗਏ। ਉਹਨਾਂ ਨੇ ਕੀ ਕੀਤਾ ਵੀ ਮੈਨੂੰ ਫੜ ਕੇ, ਇੱਕ ਨੇ ਮੇਰੇ ਬਾਂਹ, ਦੋਨਾਂ ਨੇ ਬਾਂਹ ਫੜੀਆਂ, ਬਾਂਹ ਫੜ ਕੇ ਮੇਰੀ ਪੱਗ ਲਾਹੀ ਇਹਨਾਂ ਨੇ। ਉਹਨਾਂ ਨੇ ਕੇ ਮੇਰੇ ਬਹੁਤ ਜ਼ਿਆਦਾ ਵਾਲ ਪੁੱਟੇ ਮੇਰੇ, ਹਾਲੇ ਤੱਕ ਵਾਲ ਦਰਦ ਹੋ ਰਹੇ ਨੇ। ਕੇਸਾਂ ਦੀ ਬਹੁਤ ਬੇਅਦਬੀ ਕੀਤੀ ਸਰ। ਸਰ ਮੈਂ ਬਣਦੀ ਕਾਰਵਾਈ ਕਰਨੀ ਚਾਹੀਦੀ ਸਰ।
ਪੁਲਿਸ ਨੂੰ ਕੰਪਲੇਨ ਕੀਤੀ ਤੁਸੀਂ ਰਾਤ?
ਜੀ ਸਰ, ਕੰਪਲੇਂਟ ਕੀਤੀ, ਰਾਤ ਨੂੰ ਗਏ ਅਸੀਂ ਸਰ। ਹਾਂ, 100, ਹਾਂਜੀ ਸਰ, ਬਿਲਕੁਲ ਸਰ, ਸਾਰੀ ਰਾਤ ਕਾਲ ਕਰਦੇ ਰਹੇ ਅਸੀਂ 181 ਨੰਬਰ 'ਤੇ ਵੀ।
112 ਤੇ ਕਾਲ ਕੀਤੀ ਹੈ ਪਹਿਲਾਂ?
ਮੇਰੀ ਵਾਈਫ ਨੂੰ ਵੀ ਕੁੱਟਿਆ ਉਹਨਾਂ ਨੇ, ਉਹ ਵੀ ਕਰ ਰਹੇ ਸੀਗੇ ਵੂਮਨ ਸੈੱਲ 'ਤੇ, ਅਤੇ ਮੈਂ ਵੀ ਕੰਪਲੇਂਟ ਕੀਤੀ ਸਰ। ਥਾਣੇ ਵੀ ਗਿਆ ਸਰ, ਆਪਣਾ ਬਸੰਤ ਵਿੰਜ ਥਾਣਾ ਪੈਂਦਾ ਸਰ, ਧਾਂਦਰਾ ਰੋਡ 'ਤੇ।
ਕੀ ਮੰਗ ਕਰਦੇ ਹੋ ਤੁਸੀਂ?
ਸਰ ਮੰਗ ਇਹ ਕਿ ਬਣਦੀ ਕਾਰਵਾਈ ਕੀਤੀ ਜਾਵੇ ਸਰ।
ਆਰੋਪ ਤਾਂ ਤੁਹਾਡੇ ਮਨਦੀਪ ਦੇ ਉੱਤੇ ਲੱਗੇ ਨੇ ਉਹ ਤਾਂ।
ਜੀ ਸਰ, ਸਰ ਉਸ ਤੋਂ ਪਹਿਲਾਂ ਇਹਨਾਂ ਨੇ ਕੀ ਕੀਤਾ ਸਰ, 20-25 ਮੁੰਡਿਆਂ ਬੁਲਾ ਕੇ ਸਰ ਸਾਡੇ 'ਤੇ ਹਮਲਾ ਕੀਤਾ ਸਰ। ਹਾਲੇ ਵੀ ਘਰ ਜਾ ਕੇ ਦੇਖ ਸਕਦੇ ਹੋ ਸਰ, ਕਿੰਨਾ ਤੋੜ ਭੰਨ ਕੀਤੀ ਸਾਡੇ, ਬਹੁਤ ਬਹੁਤ ਤੋੜ ਭੰਨ ਕੀਤੀ ਸਰ, ਜਾ ਕੇ ਦੇਖ ਸਕਦੇ ਹੋ ਤੁਸੀਂ।